ਹਰਕ੍ਰਿਸ਼ਨ ਸਿੰਘ ਜੀ ਤੇ ਕੀ ਗੱਲ ਕੀ ਹੋਈ ਅੱਜ ਤੁਹਾਡੇ ਨਾਲ ਗੱਲ ਜੀ ਅਸੀਂ ਨਿਹਾਲ ਸਿੰਘ ਵਾਲੇ ਦੁਕਾਨ ਤੇ ਬੈਠੇ ਜੀ ਆਪਣੀ ਦੁਕਾਨ ਤੇ ਜੀ ਮੋਬਾਈਲ ਵਾਲੀ ਦੇ ਤੇ ਇੱਥੇ ਆ ਕੇ 15 16 ਜਾਨੇ 20 ਜਾਨੇ ਮੰਡੇ ਆ ਕੇ ਸਾਡੇ ਤੇ ਫੈਟ ਕਰਨ ਲੱਗ ਗਏ ਜੀ ਖੰਡੇ ਚੁੱਕੀ ਉਹਨਾਂ ਕੋਲ ਹੀ ਤੇ ਕੀ ਕੀ जख्मी ਵੀ ਹੋਏ ਹੈ ਹਾਂਜੀ ਹਾਂਜੀ ਤਾਂ 4 ਜਾਨੇ जख्मी ਹੋਏ ਆ ਜੀ ਨਾਲ ਦੇ ਮੰਡੇ ਜੀ ਤੇ ਕੀ ਵਜਿਆ ਕੀ ਆ ਉਹਨਾਂ ਦਾ ਮੇਰੇ ਤਾਂ ਖੰਡਾ ਕੰਡੇ ਮਾਰੇ ਆ ਮੇਰੀ ਜ਼ਬਾਨ ਤੇ ਹੱਡੀ ਟੁੱਟ ਗਈ ਤੇ ਮੁੰਡੇ ਗਾਂਧੀ ਦੇ ਉਹਦੇ ਫੈਰ ਬੱਜੇ ਆ ਜੀ ਤੇ ਕੀ ਕੋਈ ਪੁਰਾਣੀ ਪਸ਼ੂਣੀ ਸੀ ਚੱਕਰ ਕੀ ਸੀਗਾ ਕਦੋਂ ਹੋਈ ਲੜਾਈ ਇਹ ਲੜਾਈ ਕੱਲ ਰਾਜੀਨਾਮਾ ਕਰਨ ਆਏ ਸੀਗੇ ਜੀ ਅਸੀਂ ਥੈਂਕਿਊ ਜੀ ਇੱਕਦਮ ਸੀ ਦਾ ਮੈਸਤਰੀ ਸੀਗਾ ਜੀ ਅੱਛਾ ਜੀ ਹਾਂ ਜੀ ਤੇ ਉਹਦੇ ਕਰਕੇ ਹਾਂ ਜੀ ਹੋਈ ਇਹੀ ਸੀਗਾ ਮਾਮਲਾ ਕਿੱਥੇ ਗੋਲੀ ਚੱਲੀ ਸਾਰੇ ਅੱਜ ਹੀ ਕਰੀਬ 12:00 ਵਜੇ ਸਾਨੂੰ ਪਤਾ ਲੱਗਾ ਕਿ ਨਿਹਾਰ ਸਿੰਘ ਵਾਲਾ ਹੈਪੀ ਮੋਬਾਈਲ ਲੈ ਗਏ ਉੱਥੇ ਕੋਈ ਕਿਸੇ ਮਾਮਲੇ ਨੂੰ ਲੈ ਕੇ ਸਮਝੌਤੇ ਦੀ ਗੱਲ ਚੱਲ ਰਹੀ ਸੀਗੀ ਉੱਥੇ ਕੋਈ ਤੀਰੀ ਕਰੀਬ 3-4 ਮੁੰਡੇ ਹੈਗੇ ਨੇ ਜਿਨ੍ਹਾਂ ਦਾ ਕੋਈ ਪਹਿਲਾਂ ਕੋ ਮਾੜਾ ਮੋਟਾ ਝਗੜਾ ਹੋਇਆ ਸੀਗਾ ਤੇ ਜਦੋਂ ਬੈਠੇ ਆ ਤੇ ਗੱਲਾਂបੱਤਾ ਕਰਦੇ ਆ ਉਹਨਾਂ ਦੇ ਵਿੱਚ ਤਣਾਅ ਦਾ ਮਾਹੌਲ ਬਣ ਗਿਆ ਤੇ ਉਹਦੇ ਵਿੱਚ ਜਸਪ੍ਰੀਤ ਸਿੰਘ ਹਰਕ੍ਰਿਸ਼ਨ ਤੇ ਧਰਮਪਾਲ ਜਿਹੜਾ ਇਹਨਾਂ ਦੇ ਇਹਦੇ ਵਿੱਚ ਸੱਟ ਲੱਗੀ ਏ ਉਹਨਾਂ ਨੂੰ ਇੱਥੇ ਮੈਡੀ ਸਿਟੀ ਕੀ ਵਗੈਰਾ ਦਾ ਦਾਖਲ ਕਰਾਤਾ ਫਾਇਰਿੰਗ ਵਗੈਰਾ ਹੋਈ ਸੀ ਅਸੀਂ ਮੌਕੇ ਤੇ ਪਹੁੰਚੇ ਆ ਤੇ ਇੱਥੇ ਹੁਣ ਉਹਨਾਂ ਨਾਲ ਗੱਲਬਾਤ ਕਰਕੇ ਤੇ ਜੋ ਹਾਲਾਤ ਹੋਣਗੇ ਉਹਦੇ ਮੁਤਾਬਕ ਕਾਰਵਾਈ ਅਮਲ ਵਿੱਚ ਲੈਂਦੇ ਆ। ਪਤਾ ਲੱਗਿਆ ਕਈਆਂ ਦੇ ਤਾਂ ਗੋਲੀ ਵੀ ਲੱਗੀ ਆ ਗੋਲੀ ਲੱਗੀ ਬਾਰੇ ਗੱਲ ਸਾਹਮਣੇ ਆਈ ਏ ਕਿ ਮਾਹੌਲ ਉਹੋ ਜਿਹਾ ਬਣ ਗਿਆ ਸੀ ਗੋਲੀ ਲੱਗੀ ਏ। ਹੁਣ ਜਿਹੜਾ ਮੌਕੇ ਤੇ ਆ ਗਏ ਆ ਅਸੀਂ ਇਹਨਾਂ ਦੇ ਕੋਲ ਮੈਡੀ ਸਿਟੀ ਹਸਪੀਟਲ ਦੇ ਵਿੱਚ ਸਰ ਕਿੰਨੇ ਬੰਦੇ ਟੋਟਲ ਜ਼ਖਮੀ ਆ? ਤਿੰਨ ਤਿੰਨ ਤੱਕ ਬੰਦਿਆਂ ਪਰ ਪਤਾ ਲੱਗੇ ਤਿੰਨ ਬੰਦੇ ਜਖਮੀ ਹੋਏ ਆ ਤੇ ਕਿੰਨੇ ਰੌਲ ਫਾਇਰਿੰਗ ਚੱਲੀ ਹੋਏ ਇਹਦੇ ਬਾਰੇ ਹਾਲੇ ਪੂਰੀ ਵੈਰੀਫਾਈ ਕਰਾਂਗੇ ਦਰਾਨੇ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਏ ਉਹ ਹਾਲਾਤ ਜਿਹੜੇ ਹੈਗੇ ਦਰਾਨੇ ਤਫਤੀਸ਼ ਬਾਚੇ ਜਾਣਗੇ ਕਾਰਨ ਕੀ ਹੈ ਜੀ ਗੋਲੀ ਚੱਲਣ ਦਾ ਕਾਰਨ ਕੀ ਲੜਾਈ ਝਗੜੇ ਦਾ ਕਾਰਨ ਕੀ ਹੋਇਆ ਜੀ ਜਿਹੜੀ ਮੁੱਢਲੀ ਜਾਣਕਾਰੀ ਲਈ ਮਿਲੀ ਹੈ ਉਹ ਇਹ ਹੈ ਕਿ ਧਰਮਵੀਰ ਨਾਂ ਦਾ ਮੁੰਡਾ ਹੈਗਾ ਉਹਨੇ ਆਪਣਾ ਮਕਾਨ ਬਣਾਇਆ ਸੀਗਾ ਤੇ ਇੱਕ ਗੁਰਪ੍ਰੀਤ ਮੁੰਡਾ ਹੈਗਾ ਉਹ ਉਹਨੇ ਮਕਾਨ ਦਾ ਠੇਕਾ ਲਿਆ ਸੀਗਾ ਉਹਨਾਂ ਦਾ ਜਿਹੜਾ ਹੈਗਾ ਪੈਸਿਆਂ ਦਾ ਕੋਈ ਲੈਣ ਦੇਣ ਸੀ ਵਾਅਦਾ ਕਰ ਸੀ ਗਈ ਉਹਦੇ ਸਬੰਧ ਦੇ ਵਿੱਚ ਸੀ 2013 ਇਕੱਠੀਆਂ ਹੋਈਆਂ ਸੀ ਜੀ ਸਾਰੇ ਦੇ ਪੈਸੇ ਲੱਗਦਾ ਕਿ ਪਹਿਲਾਂ ਵੀ ਕਈ ਦਿਨਾਂ ਤੋਂ ਟਾਈਮ ਬੰਨਨ ਨੂੰ ਫਿਰਦੇ ਸੀਗੇ ਨਹੀਂ ਜੀ ਇਹ ਗੱਲ ਮੇਰੇ ਸਾਹਮਣੇ ਨੋਟਿਸ 'ਚ ਨਹੀਂ ਆਈ ਕੋਈ ਇਹ ਤਾਂ ਇਮੀਡੀਟਲੀ ਸਾਨੂੰ ਪਤਾ ਲੱਗਾ ਤੇ ਅਸੀਂ ਵੀ ਔਕੇ ਤੇ ਆ ਗਏ ਹੁਣ ਜੋ ਅਗੇ ਨੈਕਸਟ ਟੇਮ ਦੀ ਪੁੱਛਗਿੱਛ ਕਰਾਂਗੇ ਪੁੱਛਗਿੱਛ ਤੋਂ ਜੋ ਵੀ ਹਾਲਾਤ ਸਾਹਮਣੇ ਆਉਣਗੇ ਸਹੀ ਤੇ ਸੱਚੇ ਤੱਤ ਨੇ ਜਿਹੜੇ ਉਹ ਤਫਤੀਸ਼ ਦੇ ਵਿੱਚ ਬਾਚੇ ਜਾਣਗੇ ਕਿੰਨੇ ਬੰਦੇ ਜਿਹੜੇ ਇਹ ਵਾਰਤਾ ਨੂੰ ਅੰਜਾਮ ਦੇਣ ਵਾਲੇ ਹੈ ਜੀ ਇਹਦੇ ਚ ਮੈਂ ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਜੀ ਮੌਕੇ ਤੇ ਪਹੁੰਚੇ ਸੀ ਹੁਣ ਇੱਥੇ ਇਹਨਾਂ ਨਾਲ ਗੱਲਬਾਤ ਕਰਾਂਗੇ ਇਹਨਾਂ ਦਾ ਬਿਆਨ ਲਿਖਾਂਗੇ ਜੋ ਇਹ ਬਿਆਨ ਲਿਖਾਉਂਗੇ ਉਹਦੇ ਕੌਨਾਂ ਨੂੰ ਤਫ਼ਤੀਸ਼ ਕੀਤੀ ਜਾਵੇਗੀ ਅਕੋਰਡਿੰਗ ਤਫ਼ਤੀਸ਼ ਜੋ ਵੀ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਅਮਲ ਵਿੱਚ ਚਲਦੀ ਜਾਵੇ ਸਰ 12 ਵਜੇ ਦੀ ਗੋਲੀ ਚੱਲੀ ਆ ਪੁਲਿਸ ਹੁਣ ਪਹੁੰਚਦੀ ਸਰ ਹਸਪਤਾਲ ਦੇ ਵਿੱਚ ਕਾਫੀ ਲੰਬਾ ਸਮਾਂ ਲੱਗਾ ਤਿੰਨ ਘੰਟੇ ਤੋਂ ਬਾਅਦ ਮੌਕੇ ਤੇ ਪਹੁੰਚ ਗਏ ਜੀ ਮੌਕੇ ਤੇ ਅਸੀਂ ਪਹੁੰਚ ਗਏ ਸੀ ਉਦੋਂ ਇਹ ਨਹੀਂ ਸਪੱਸ਼ਟ ਪਤਾ ਲੱਗਾ ਕਿ ਬਾਲਟੀ ਦਾਹ ਕਿੱਥੇ ਹੋਈ ਆ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਪਾਰਟੀ ਇੱਥੇ ਦਾਲ ਹੋਈ ਹੈ ਮੈਡੀ ਸਿਟੀ ਅਸੀਂ ਤੁਰੰਤ ਇੱਥੇ ਆ ਗਏ ਅਸੀਂ ਉਸੇ ਵਕਤ ਹੀ ਜਿਹੜੇ ਹੈਗੇ ਮੌਕੇ ਤੇ ਪਹੁੰਚ ਗਏ ਸੀ ਸਰ ਜ਼ਖਮਿਆਂ ਦੀ ਹਾਲਤ ਕਿਦਾਂ ਹੈ ਜ਼ਖਮਿਆਂ ਦੀ ਹਾਲਤ ਸਥਿਰ ਹੈ ਠੀਕ ਹੈ ਪਹਿਲਾਂ ਅਸੀਂ ਸਾਨੂੰ ਇਹ ਪਤਾ ਲੱਗਾ ਕਿ ਸਿਵਲ ਹਸਪੀਟਲ ਦਿਹਾਸ ਸਿੰਘ ਵਾਲੇ ਗਏ ਉੱਥੇ ਵੀ ਅਸੀਂ ਗਏ ਹਾਂ ਉਸ ਤੋਂ ਬਾਅਦ ਦੇ ਵਿੱਚ ਅਸੀਂ ਜਿਹੜੀ ਸਾਨੂੰ ਤਲਾ ਮਿਲੀ ਵੀ ਇਹ ਇੱਥੇ ਮੈਡੀ ਸਿਟੀ ਆਏ ਫਿਰ ਅਸੀਂ ਇਸ ਜਗ੍ਹਾ ਤੇ ਆਏ ਹਾਂ ਹੁਣ ਫਰਦਰ ਕੀ ਕਾਰਵਾਈ ਤੁਹਾਡੇ ਵੱਲੋਂ ਫਰਦਰ ਇਹਨਾਂ ਦਾ ਬਿਆਨ ਲਿਖਾਂਗੇ ਜੀ ਬਿਆਨ ਲਿਖ ਕੇ ਅਕੋਰਡਿੰਗ ਟੂ ਰੂਲ ਕਾਰਵਾਈ ਕਰਾਂਗੇ